ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਸਪ੍ਰੀਤ ਕੌਰ ਅੱਜ ਨਿਊ ਵਲੌਗ ਸ਼ੁਰੂ ਕਰਨ ਲੱਗੇ ਹਾਂ। ਆਪਣਾ ਪਹਿਲਾ ਵਲੌਗ ਆ ਇਹ ਕੁਕਿੰਗ ਦੇ ਚੈਨਲ ਤੇ। ਤੇ ਅੱਜ ਆਪਾਂ ਬਣਾ ਰਹੇ ਹਾਂ ਸੂਜੀ ਦਾ ਹਲਵਾ, ਪ੍ਰਸ਼ਾਦ ਹਲਵਾ। ਤੁਸੀਂ ਕੀ ਬੋਲਦੇ ਹੋ? ਸਾਡੇ ਵੱਲ ਤਾਂ ਪ੍ਰਸ਼ਾਦ ਕਹਿੰਦੇ ਆ। ਇਹਦੇ ਲਈ ਆਪਾਂ ਇੱਕ ਪੌਣੀ ਕੌਲੀ ਲਈ ਹੈ ਜੀ ਸੂਜੀ ਦੀ ਤੇ ਓਨੀ ਆਪਾਂ ਲਈ ਹੈ ਖੰਡ ਤੇ ਆਹ ਆਪਾਂ ਲਿਆ ਜੀ ਫੂਡ ਕਲਰ, ਜਾਣੀ ਕਿ ਪੰਜਾਬੀ ਦੇ ਵਿੱਚ ਲੱਡੂਆਂ ਵਾਲਾ ਰੰਗ। ਤੇ ਆਹ ਥੋੜ੍ਹੇ ਜਿਹੇ ਆਪਾਂ ਲਏ ਆ ਕਿਸ਼ਮਿਸ਼ ਤੇ ਬਦਾਮ। ਇਹਨਾਂ ਨੂੰ ਆਪਾਂ ਕੁੱਟ ਲਾਂਗੇ ਬਦਾਮਾਂ ਨੂੰ, ਤਾਂ ਕਿਸ਼ਮਿਸ਼ ਐਵੇਂ ਸਾਬਤ ਹੀ ਪਾ ਦਾਂਗੇ। ਤੇ ਇਹ ਡੱਬੇ 'ਚ ਲਿਆ ਜੀ ਆਪਾਂ ਦੇਸੀ ਘਿਓ। ਤੇ ਆਪਾਂ ਇੱਕ ਕੜਛੀ ਦੇ ਨਾਲ ਨਾਪ ਕੀਤਾ ਸੀ ਇਹਨਾਂ ਚੀਜ਼ਾਂ ਦਾ ਦੋਨਾਂ ਦਾ, ਤੇ ਉਸੇ ਕੜਛੀ ਨਾਲ ਹੀ ਆਪਾਂ ਘਿਓ ਪਾਵਾਂਗੇ। ਤੇ ਇਹਦੇ ਲਈ ਆਪਾਂ ਨੂੰ ਚਾਹੀਦਾ ਜੀ, ਜਿੰਨੀ ਆਪਣੀ ਸੂਜੀ ਹੋਊਗੀ ਉਦੋਂ ਤਿੰਨ ਗੁਣਾ ਪਾਣੀ। ਉਹ ਆਪਾਂ ਟੋਪੀਏ ਦੇ ਵਿੱਚ ਪਾ ਲਿਆ। ਇਹਨੂੰ ਗਰਮ ਕਰਨਾ, ਦੂਸਰੇ ਗੈਸ ਤੇ ਰੱਖ ਦਾਂਗੇ। ਤੇ ਹੁਣ ਤੁਹਾਡੇ ਨਾਲ ਰੈਸਪੀ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਪਾਣੀ ਆਪਾਂ ਇੱਧਰਲੇ ਗੈਸ ਤੇ ਧਰ ਦਿੰਦੇ ਹਾਂ। ਇਹ ਆਪਣਾ ਗਰਮ ਹੋ ਜੂ ਉਦੋਂ ਨੂੰ। ਇਹਦੇ ਵਿੱਚ ਗਰਮ ਪਾਣੀ ਪਾਉਣਾ ਤੇ ਇੱਧਰਲਾ ਆਪਾਂ ਫਰਾਈ ਪੈਨ ਰੱਖ ਲਿਆ। ਇਹਦੇ ਵਿੱਚ ਪਾਵਾਂਗੇ ਇਸ ਕੜਛੀ ਦੇ ਨਾਪ ਦਾ ਘਿਓ, ਇੱਕ ਕੜਛੀ ਪਾਵਾਂਗੇ। ਤੁਸੀਂ ਵੱਧ ਖਾਂਦੇ, ਵੱਧ ਵੀ ਪਾ ਸਕਦੇ ਹੋ। ਇੱਕ ਕੜਛੀ ਆਪਾਂ ਘਿਓ ਦੀ ਪਾ ਲਈ। ਹੁਣ ਇਹਨੂੰ ਗਰਮ ਹੋਣ ਦਿਓ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸੂਜੀ। ਘਿਓ ਆਪਣਾ ਗਰਮ ਹੋ ਗਿਆ, ਹੁਣ ਇਹਦੇ ਵਿੱਚ ਪਾ ਲਈਏ ਸੂਜੀ। ਇਹਨੂੰ ਹੌਲੀ ਹੌਲੀ ਆਪਾਂ ਘੱਟ ਅੱਗ ਤੇ ਭੁੰਨਾਂਗੇ। ਘੱਟ ਸੇਕ ਤੇ ਆਪਾਂ ਹੌਲੀ ਹੌਲੀ ਇਹਨੂੰ ਭੁੰਨਾਂਗੇ ਜੀ। ਪਾਣੀ ਆਪਣਾ ਪੂਰਾ ਗਰਮ ਹੋ ਗਿਆ, ਹੁਣ ਬੰਦ ਕਰਕੇ ਗੈਸ ਨੂੰ ਰੱਖ ਦਿੰਨੇ ਹਾਂ। ਆਹ ਦੇਖੋ ਜੀ, ਪਾਣੀ ਇਸ ਤਰ੍ਹਾਂ ਆਪਾਂ ਗਰਮ ਕਰਕੇ ਸਾਈਡ ਤੇ ਰੱਖ ਲਿਆ। ਜਿਹੜਾ ਕਲਰ ਆ ਨਾ, ਆਪਾਂ ਉਹਨੂੰ ਇਸ ਕੌਲੀ ਵਿੱਚ ਥੋੜ੍ਹਾ ਜਿਹਾ ਪਾਉਣਾ, ਬਿਲਕੁਲ ਇੰਨਾ ਕੁ ਪਾ ਲਿਆ, ਪਾ ਕੇ ਰੱਖ ਲਿਆ ਇੱਕ ਸਾਈਡ ਤੇ।
ਸੂਜੀ ਨੂੰ ਆਪਾਂ ਓਨਾ ਚਿਰ ਭੁੰਨਣਾ ਜੀ, ਜਿੰਨਾ ਚਿਰ ਘਿਓ ਉੱਤੇ ਨਹੀਂ ਆ ਜਾਂਦਾ, ਸੂਜੀ ਅਲੱਗ ਨਹੀਂ ਹੋ ਜਾਂਦੀ, ਓਨਾ ਚਿਰ ਨਹੀਂ ਭੁੱਜਦੀ ਸੂਜੀ, ਜਿੰਨਾ ਚਿਰ ਆਪਣਾ ਘਿਓ ਉੱਤੇ ਤਰਨਾ ਨਾ ਲੱਗ ਜੇ। ਬਿਲਕੁਲ ਸਿੰਪਲ ਤਰੀਕੇ ਨਾਲ ਬਣਾਵਾਂਗੇ ਆਪਾਂ, ਕੋਈ ਚਾਸ਼ਨੀ ਵਗੈਰਾ ਨਹੀਂ ਪਾਉਂਦੇ ਇਹਦੇ 'ਚ। ਹੁਣ ਜੀ ਸੂਜੀ ਆਪਣੀ ਭੁੱਜ ਰਹੀ ਆ, ਘਿਓ ਛੱਡ ਦਿੱਤਾ ਇਹਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣਾ ਜੀ ਪਾਣੀ। ਪਾਣੀ ਆਪਾਂ ਗਰਮ ਕਰਕੇ ਇੱਕ ਸਾਈਡ ਤੇ ਰੱਖ ਲਿਆ ਸੀਗਾ ਤੇ ਹੁਣ ਉਹਨੂੰ ਇਹਦੇ ਵਿੱਚ ਐਡ ਕਰ ਦਾਂਗੇ। ਖੰਡ ਆਪਾਂ ਬਾਅਦ ਚ ਪਾਵਾਂਗੇ, ਪਹਿਲਾਂ ਆਪਾਂ ਇਹਦੇ ਵਿੱਚ ਨਾ ਪਾਣੀ ਪਾਵਾਂਗੇ। ਹੁਣ ਆਪਾਂ ਪਾਣੀ ਹੌਲੀ ਹੌਲੀ ਪਾ ਦਿੰਨੇ ਆ ਜੀ ਸਾਰਾ। ਸੂਜੀ ਤੋਂ ਆਪਾਂ ਤਿੰਨ ਗੁਣਾ ਪਾਣੀ ਲਿਆ ਸੀ, ਇੱਕ ਹਿੱਸਾ ਸੂਜੀ ਤੇ ਤਿੰਨ ਹਿੱਸੇ ਪਾਣੀ ਦੇ ਲਏ ਸੀ ਜੀ। ਪਹਿਲਾਂ ਇੱਕ ਵਾਰੀ ਆਪਾਂ ਸਾਰਾ ਪਾਣੀ ਪਾ ਕੇ ਰਲਾ ਲੈਂਦੇ ਹਾਂ ਇਹਨੂੰ। ਤੇ ਆਪਾਂ ਰੰਗ ਆ ਜਿਹੜਾ ਲੱਡੂਆਂ ਵਾਲਾ, ਉਹ ਘੋਲ ਕੇ ਇੱਕ ਸਾਈਡ ਤੇ ਰੱਖ ਲਿਆ ਸੀ, ਉਹ ਵੀ ਹੁਣ ਇਹਦੇ ਵਿੱਚ ਪਾਵਾਂਗੇ। ਇਹਨੂੰ ਪਾਣੀ ਮਿਕਸ ਕਰਤਾ ਆਪਾਂ ਇਹਦੇ ਵਿੱਚ, ਤੇ ਹੁਣ ਇਹਦੇ ਵਿੱਚ ਪਾਉਣੀ ਆ ਖੰਡ। ਖੰਡ ਜਿੰਨੀ ਤੁਸੀਂ ਮਿੱਠਾ ਵੱਧ ਖਾਂਦੇ ਹੋ, ਵੱਧ ਪਾ ਸਕਦੇ ਹੋ। ਅਸੀਂ ਮਿੱਠਾ ਥੋੜ੍ਹਾ ਜਿਹਾ ਘੱਟ ਖਾਂਦੇ ਹਾਂ, ਤਾਂ ਕਰਕੇ ਜਿੰਨੀ ਖੰਡ ਲਈ ਸੀ ਉਹਦੇ ਵਿੱਚੋਂ ਥੋੜ੍ਹੀ ਜਿਹੀ ਰੱਖ ਲਾਂਗੇ, ਵੀ ਘੱਟ ਪਾਵਾਂਗੇ, ਸਾਰੀ ਨਹੀਂ ਪਾਉਂਦੇ। ਤੇ ਹੁਣ ਹੌਲੀ ਹੌਲੀ ਇਹਨੂੰ ਰਲਾਈ ਚੱਲਾਂਗੇ। ਇਹਦੇ ਵਿੱਚ ਚਾਸ਼ਨੀ ਦੀ ਕੋਈ ਲੋੜ ਨਹੀਂ ਹੁੰਦੀ ਗੀ, ਖੰਡ ਨਾਲ ਹੀ ਇਸ ਤਰ੍ਹਾਂ ਵਧੀਆ ਬਣ ਜਾਂਦਾ। ਹੁਣ ਆਪਾਂ ਇਹਦੇ ਵਿੱਚ ਰੰਗ ਪਾ ਦਿੰਨੇ ਆ ਲੱਡੂਆਂ ਵਾਲਾ ਜਿਹੜਾ ਘੋਲ ਕੇ ਰੱਖਿਆ ਸੀ ਜੀ, ਉਹ ਪਾਤਾ ਹੁਣ। ਹੁਣ ਇੱਕ ਵਾਰੀ ਇਹਨੂੰ ਹਿਲਾਈ ਚੱਲਾਂਗੇ ਹੌਲੀ ਹੌਲੀ, ਗੈਸ ਘੱਟ ਕਰ ਲੈਣੀ ਹੈ। ਤੇ ਹੁਣ ਕੇਰਾਂ ਤਾਂ ਇੱਕ ਵਾਰੀ ਤਾਂ ਪਤਲਾ ਜਿਹਾ ਲੱਗਦਾ ਇਹ, ਇਸ ਤਰ੍ਹਾਂ ਵੀ ਪਤਲਾ ਜਿਹਾ ਬਣਿਆ, ਪਰ ਹੌਲੀ ਹੌਲੀ ਇਹ ਸਖਤ ਹੋ ਜਾਊਗਾ ਥੋੜ੍ਹਾ ਜਿਹਾ। ਤੇ ਹੁਣ ਇਹਦੇ ਵਿੱਚ ਆਪਾਂ ਨਾ ਡਰਾਈ ਫਰੂਟ ਵੀ ਐਡ ਕਰ ਦਾਂਗੇ।
ਹੁਣ ਆਪਾਂ ਉਹ ਪਾ ਦਿੰਨੇ ਆ, ਡਰਾਈ ਫਰੂਟ ਪਾਤੇ ਤੇ ਹੁਣ ਫੇਰ ਹਿਲਾ ਦਾਂਗੇ ਇਹਨੂੰ। ਜੋ ਥੋੜੀ ਦੇਰ ਰੱਖਤਾ ਨਾ, ਫਿਰ ਬਹੁਤ ਸੋਹਣਾ ਬਣੂਗਾ ਇਹ। ਤੇ ਹੁਣ ਆਪਾਂ ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ ਆ ਵੀ ਇਸ ਤਰ੍ਹਾਂ ਦਾ ਕਲਰ ਆਇਆ ਆਪਣਾ ਪ੍ਰਸ਼ਾਦ ਦਾ। ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਇਹ ਆਪਣਾ ਨਿਊ ਚੈਨਲ ਆ, ਸਬਸਕ੍ਰਾਈਬ ਜ਼ਰੂਰ ਕਰ ਲਓ। ਆ ਦੇਖੋ ਜੀ, ਕੌਲੀ ਚ ਪਾਤਾ, ਹੁਣ ਖਾਣ ਵਾਸਤੇ ਤਿਆਰ ਆ। ਤੁਸੀਂ ਵੀ ਖਾ ਸਕਦੇ ਹੋ। ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ? ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।